ਰਾਵੀ ਦਰਿਆ ਦੇ ਪਾਣੀ ਨਾਲ ਦਰਿਆ ਦੇ ਕੰਢੇ ਕਈ ਪਿੰਡਾਂ ਦੇ ਲੋਕਾਂ ਦੇ ਘਰਾਂ ਨੂੰ ਨੁਕਸਾਨ ਪਹੁੰਚਾਇਆ ਹੈ ਅਤੇ ਕਈ ਘਰਾਂ ਦੀਆਂ ਛੱਤਾਂ ਵੀ ਡਿੱਗੀਆਂ ਹਨ। ਇਹਨਾਂ ਵਿੱਚੋਂ ਜ਼ਿਆਦਾਤਰ ਗਰੀਬ ਪਰਿਵਾਰ ਹਨ। ਇਤਿਹਾਸਕ ਧਰਤੀ ਚਮਕੌਰ ਸਾਹਿਬ ਨਾਲ ਸੰਬੰਧਿਤ ਸ਼ਹੀਦ ਬਾਬਾ ਜੁਝਾਰ ਸਿੰਘ ਸੇਵਾ ਸੁਸਾਇਟੀ ਨਾਲ ਜੁੜੇ ਨਿਹੰਗ ਸਿੰਘ ਅਹਿਮਦਾਬਾਦ, ਗੁਜਰਾਤ ਅਤੇ ਲੁਧਿਆਣਾ ਤੋਂ ਗੁਰਦਾਸਪੁਰ ਦੇ ਹੜ੍ਹ ਪੀੜਤ ਇਲਾਕਿਆਂ ਵਿੱਚ ਪਹੁੰਚੇ ਅਤੇ ਗਲਹੜੀ, ਚਿੱਟੀ ਅਤੇ ਹੋਰ ਪਿੰਡਾਂ ਵਿੱਚ ਘਰ ਘਰ ਜਾ ਕੇ ਨੁਕਸਾਨੇ ਗਏ ਅਤੇ ਡਿੱਗੀਆਂ ਛੱਤਾਂ ਵਾਲੇ ਘਰਾਂ ਦੇ ਮਾਲਕਾਂ ਨੂੰ ਨਗਦ ਰਾਸ਼ੀ ਦਿੱਤੀ। ਨਿਹੰਗ ਸਿੰਘਾਂ ਅਨੁਸਾਰ ਉਹ ਪਹਿਲਾਂ ਵੀ ਰਾਸ਼ਨ ਪਾਣੀ ਅਤੇ ਲੰਗਰ ਵਗੈਰਾ ਲੈ ਕੇ ਇੱਥੇ ਆਏ ਸਨ ਅਤੇ ਹੁਣ ਨੁਕਸਾਨੇ ਘਰਾਂ ਵਾਲੇ ਪਰਿਵਾਰਾਂ ਦੀ ਕੁਝ ਮਦਦ ਕਰਨ ਆਏ ਹਨ ਅਤੇ ਅੱਗੇ ਵੀ ਹੋਰ ਮਦਦ ਲੈ ਕੇ ਪਹੁੰਚਾਂਗੇ।
ਦਲ ਪੰਥ ਕੋਲੋਂ, ਫੌਜਾਂ ਦੇ ਕੋਲੋਂ, ਜਿੱਥੇ ਜਿੱਥੇ ਵੀ ਆ ਸਾਰੇ ਇੱਥੋਂ ਦੀ ਟੀਮ ਵੀ ਖੜੀ ਏ। ਅਹਿਮਦਾਬਾਦ ਤੋਂ ਰਾਜੂ ਭਾਜੀ ਰੇ ਬੜੀ ਚੜ੍ਹਦੀ ਕਲਾ ਦੇ ਵਿੱਚ। ਦੇਖੋ, ਜਿੰਨੀ ਆਪਾਂ ਸੇਵਾ ਕਰ ਸਕਦੇ ਆ,
ਥੋੜੀ ਥੋੜੀ ਸਾਰਿਆਂ ਨੂੰ।
ਹਾਂ, ਤਿਲ ਫੁੱਲ ਸਾਰੇ ਪਰਿਵਾਰਾਂ ਦੀ ਤਿਲ ਫੁੱਲ ਆਪਾਂ ਸੇਵਾ ਕਰਾਂਗੇ ਤੇ ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ
ਫਤਿਹ। ਨਿਹਾਲ ਹੋ ਜਾਵੇ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਅਸੀਂ ਜਦੋਂ ਇਸ ਹੜ੍ਹ ਦੇ ਬਾਰੇ ਅਸੀਂ ਅਹਿਮਦਾਬਾਦ 'ਚ ਸੁਣਿਆ ਤਾਂ ਬੜਾ ਦੁੱਖ ਹੋਇਆ। ਅਸੀਂ ਸਾਡੇ ਪ੍ਰਧਾਨ ਨਿਸ਼ਾਨ ਸਿੰਘ ਨੇ ਬਚਨ ਕੀਤੇ, ਬਾਬਾ ਕੁਲਵਿੰਦਰ ਸਿੰਘ ਨੇ ਬਚਨ ਕੀਤੇ। ਬਾਬਾ ਜੀ ਨੇ ਸਾਨੂੰ ਉਪਦੇਸ਼ ਦਿੱਤਾ ਵੀ ਤੁਸੀਂ ਜੋ ਵੀ ਸੇਵਾ ਕਰ ਸਕਦੇ ਹੋ, ਤਿਲ ਫੁੱਲ ਇਕੱਠੀ ਕਰੋ।
ਸਿਰ ਨਾ ਕੱਟੀ।
ਤੇ ਤੁਸੀਂ ਇਸ ਪਾਣੀ ਦੇ ਜਿਹੜਾ ਮਾਰ ਥੋੜੀ ਘੱਟ ਹੋ ਤੋਂ ਬਾਅਦ ਤੁਸੀਂ ਆਓ, ਤਾਂ ਆਪਾਂ ਜਿਹੜਾ ਹਾਲਾਤ ਤੇ ਬੜਾ ਪਹੁੰਚ ਚੁੱਕਿਆ ਹੋਇਆ ਹੈ, ਤਾਂ ਆਪਾਂ ਜਿਹੜੇ ਮਕਾਨ ਢਹੇ ਨੇ ਲੋਕਾਂ ਦੇ, ਜਿਹੜੇ ਜ਼ਰੂਰਤਮੰਦ ਲੋਕ ਨੇ, ਉਹਨਾਂ ਨੂੰ ਆਪਾਂ ਇਹ ਸੇਵਾ ਕਰਨੀ ਹੈ। ਤੇ ਤੁਸੀਂ ਮਾਇਆ ਦਾ ਜ਼ੋਰ ਰੱਖੋ ਤੇ ਮਾਇਆ ਇਕੱਠੀ ਕਰਕੇ ਤੁਸੀਂ ਆਪਦੇ ਸੀ। ਬਾਬਾ ਨਿਸ਼ਾਨ ਸਿੰਘ ਸਾਡੇ ਪ੍ਰਧਾਨ ਨੇ ਗੁਰਦੁਆਰੇ ਦੇ, ਉਹ ਸਾਡੇ ਨਾਲ ਪੂਰੀ ਟੀਮ ਆਈ ਹੋਈ ਹੈ। 8-10 ਲੱਖ ਫੌਜ ਆਈ ਹੈ ਅਹਿਮਦਾਬਾਦ ਤੋਂ, ਹੋਰ ਸਾਡੇ ਪਿੰਡਾਂ ਤੋਂ ਆਈ ਹੈ, ਖੇੜੀ ਮਟਵਾਲ ਤੋਂ ਫੌਜ।
ਉਹ ਸਾਰੀ ਫੌਜ ਆ, ਬਾਬਾ ਬਲਵਿੰਦਰ ਸਿੰਘ ਦੀ ਫੌਜ ਹੈ। ਇਹ ਸੇਵਾ ਅਸੀਂ ਡਟ ਕੇ ਕੀਤੀ, ਅਸੀਂ ਲੈ ਕੇ ਆਏ ਤੇ ਬਾਬਾ ਜੀ ਨੂੰ ਕਿਹਾ, ਬਾਬਾ ਜੀ ਨਾਲ ਅਸੀਂ ਚਾਲਾ ਮਾਰਿਆ ਤੇ ਆਏ ਹਾਂ ਰਾਤ ਦੇ ਅਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸ਼੍ਰੋਮਣੀ ਜਰਨੈਲ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਖਾਲਸਾ ਦਲ ਚਮਕੌਰ ਸਾਹਿਬ, ਜਿਹੜਾ ਕਿ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਸ਼ਹੀਦੀ ਸਥਾਨ ਬੰਦੀ ਸਿੰਘਾਂ ਦਾ ਮੋਰਚਾ ਮੋਹਾਲੀ ਚੱਲਦਾ ਪਿਆ ਹੈ। ਸਾਡੀ ਇੱਕ ਟੀਮ ਗੁਜਰਾਤ ਅਹਿਮਦਾਬਾਦ ਤੋਂ ਸਾਰੇ ਨਿਹੰਗ ਸਿੰਘ ਆਏ, ਲੁਧਿਆਣੇ ਤੋਂ ਆਏ ਆ। ਦਲ ਪੰਥ ਬੜੀ ਚੜ੍ਹਦੀ ਕਲਾ ਦੇ ਵਿੱਚ ਆਪਣੇ ਪਰਿਵਾਰਾਂ ਦੀ ਸੇਵਾ ਕਰ ਰਿਹਾ, ਜਿੱਥੇ ਜਿੱਥੇ ਆਪਣੇ ਬਜ਼ੁਰਗ, ਮਾਵਾਂ, ਭੈਣਾਂ ਜਿਨ੍ਹਾਂ ਦਾ ਪਾਣੀ ਦੇ ਨਾਲ ਜ਼ਿਆਦਾ ਨੁਕਸਾਨ ਹੋਇਆ ਹੈ, ਕਿਉਂਕਿ ਪਹਿਲੋਂ ਵੀ ਆਪਣੇ ਟੀਮਾਂ ਆਉਂਦੀਆਂ ਰਹੀ ਹੈ ਇੱਥੇ ਲੈ ਕੇ ਲੰਗਰ ਪ੍ਰਸ਼ਾਦਾ ਸਾਰਾ ਕੁਝ। ਕਿਉਂਕਿ ਹੁਣ ਸਾਨੂੰ ਇਹ ਸੀ ਵੀ ਅਸੀਂ ਗਰਾਊਂਡ ਵੇਖੀ ਜਾ ਕੇ ਇੱਕ ਵਾਰੀ ਪਤਾ ਲੱਗ ਗਿਆ, ਕਿਉਂਕਿ ਹੁਣ ਗੱਡੀਆਂ ਲੰਘਦੀਆਂ ਵਿੱਚ ਦੀ ਸਾਰੇ ਪਿੰਡਾਂ 'ਚ, ਵੀ ਜਿੱਥੇ ਜਿੱਥੇ ਕੋਈ ਲੋੜਵੰਦ ਪਰਿਵਾਰ ਆ ਉੱਥੇ ਉੱਥੇ ਜਾ ਕੇ ਅਸੀਂ ਆਪਣੇ ਪਰਿਵਾਰਾਂ ਦੀ ਬਾਂਹ ਫੜ ਸਕੀਏ।
ਬਾਬਾ ਜੀ, ਅੱਜ ਕਿਹੜੀ ਕਿਹੜੀ ਰਾਹਤ ਸਮੱਗਰੀ ਤੁਸੀਂ ਲੈ ਕੇ ਆਏ ਹੋ, ਕੀ ਕੀ ਅੱਜ ਦਿੱਤਾ ਹੈ ਉਹਦੇ ਬਾਰੇ?
ਨਹੀਂ, ਅਸੀਂ ਸਮੱਗਰੀ ਸਾਡੇ ਵੱਲ ਇਹ ਆ ਵੀ ਜਿਹੜੇ ਪਰਿਵਾਰ ਸਾਨੂੰ ਲੋੜਵੰਦ ਆ ਉਹਨਾਂ ਨੂੰ ਅਸੀਂ ਮਾਇਆ ਦੀ ਸੇਵਾ ਹੀ ਕਰਕੇ ਜਾਵਾਂਗੇ ਸਾਰਿਆਂ ਨੂੰ।
ਬਾਬਾ ਜੀ, ਕਿੰਨੇ ਦਿਨ ਤੋਂ ਲੱਗੇ ਹੋਏ ਆ? ਕਿੰਨੇ ਦਿਨ ਤੋਂ ਸੇਵਾ
ਨਹੀਂ, ਪਹਿਲੋਂ ਸੇਵਾ ਆਉਂਦੀ ਰਹੀ, ਅਸੀਂ ਰਾਤ ਆਏ ਸੀ ਇੱਥੇ ਗੁਰਦੁਆਰਾ ਟਾਹਲੀ ਸਾਹਿਬ ਰਾਤ। ਹੁਣ ਅੱਜ ਅਸੀਂ ਜਿੰਨੇ ਘਰ 100 200 ਘਰਾਂ ਦੇ ਵਿੱਚ ਜਾਵਾਂਗੇ, ਜਿੰਨੀ ਸੇਵਾ ਹੋਈ ਸਾਰੇ ਦੇ ਘਰਾਂ 'ਚ ਮਾਇਆ ਦੀ ਜਿੱਥੇ ਜਿੱਥੇ ਲੋੜ ਹੈ ਉੱਥੇ ਤੇ ਦੇ ਕੇ, ਤੇ ਅੱਜ ਤੱਕ ਚੱਲੇ, ਕੱਲ੍ਹ ਤੱਕ ਚੱਲੇ, ਉਸ ਤੋਂ ਬਾਅਦ ਫੇਰ ਅਗਲੀ ਵਾਰ ਨੂੰ ਫੇਰ ਆਵਾਂਗੇ ਛੇਤੀ।
ਮੇਰਾ ਨਾਮ ਹੈ ਸਰਤਾਜ ਸਿੰਘ, ਪਿੰਡ ਚਿੱਟੀ ਹੈ। ਤੇ ਇਹ ਜਿਸ ਅਸੀਂ ਘਰ ਆਏ ਆ, ਇਹ ਸਰਦਾਰ ਮਹਿੰਦਰ ਸਿੰਘ ਜੀ ਦਾ ਘਰ ਹੈ। ਇਹਨਾਂ ਦੀਆਂ ਪੰਜ ਬੇਟੀਆਂ ਤੇ ਦੋ ਛੋਟੀ ਛੋਟੀਆਂ ਪੋਤਰੀਆਂ ਨੇ। ਬੇਟੇ ਇਹਨਾਂ ਦੀ ਡੈਥ ਹੋ ਚੁੱਕੀ ਹੈ ਤੇ ਆਮਦਨ ਦਾ ਕੋਈ ਜਰੀਆ ਨਹੀਂ ਹੈ। ਇੱਕ ਚੱਕੀ ਲੈ ਕੇ ਕਿਸੇ ਦੀ ਤੇ ਉੱਥੇ ਆਟਾ ਪੀਂਹਦੇ ਆ ਤੇ ਉਹ ਤੋਂ ਗੁਜ਼ਾਰਾ ਕਰਦੇ ਆ। ਕੋਈ ਜ਼ਮੀਨ ਥੋੜੀ ਬਹੁਤੀ ਹੋਏਗੀ, ਕੋਈ ਚਾਰ ਕਨਾਲ ਜਾਂ ਕਿੱਲਾ। ਬਾਕੀ ਹਾਲਾਤ ਬਹੁਤ ਇਹਨਾਂ ਦੀ ਮਾੜੀ ਹੈ ਤੇ ਬਾਬਾ ਜੀ ਹੁਣੀ ਆਏ ਆ, ਉਹਨਾਂ ਮਤਲਬ ਸਾਥ ਦਿੱਤਾ ਇਹਨਾਂ ਦਾ। ਚਲੋ, ਬਹੁਤ ਬਹੁਤ ਇਹਨਾਂ ਦਾ ਮੈਂ ਧੰਨਵਾਦ ਕਰਦਾ।
ਕੀ ਆਸ਼ਵਾਸਨ ਦੇ ਗਏ ਬਾਬਾ ਜੀ?
ਬਾਬਾ ਜੀ ਨੇ ਚਲੋ ਕੁਛ ਉਹਨਾਂ ਦੀ ਮਦਦ ਕੀਤੀ ਹੈ, ਬਾਕੀ ਕਹਿੰਦੇ ਆਉਣ ਵਾਲੇ ਸਮੇਂ 'ਚ ਕੁਛ ਕਰਾਂਗੇ, ਇਹਨਾਂ ਦੇ ਘਰ ਘੁਰ ਬਾਰੇ ਕੁਛ ਸੋਚਾਂਗੇ।